ਸਭ ਕੋ ਜੈ ਮਸੀਹ ਕੀ। ਪਾਸਟਰ ਦਿਓਲ ਜੀ ਨੇ ਆਓ ਹਨਾ ਇਹ ਜਿਹੜੀ ਆਪਾਂ ਸਕੂਲਾਂ ਦੇ ਵਿੱਚ ਅਪਾਰਟਮੈਂਟ ਜਿਹੜਾ ਫਾਰਮ ਹਨਾ ਭਰਵਾਉਂਦੇ ਆ, ਉਹ ਕਹਿੰਦੇ ਉਹ ਭਰਵਾਉਣਾ ਨਹੀਂ ਚਾਹੀਦਾ। ਉਹਨਾਂ ਬਾਰੇ ਇਹਨਾਂ ਨੇ ਕੀ ਕਿਹਾ, ਆਓ ਆਪਾਂ ਇਸ ਵੀਡੀਓ ਦੇ ਵਿੱਚ ਦੇਖਦੇ ਹਾਂ ਪਾਸਟਰ। ਔਰ ਇਹ ਤੁਸੀਂ ਬਿਲਕੁਲ ਵੀ ਨਾ ਭਰਾਉਣਾ। ਆਓ ਇਸ ਵੀਡੀਓ ਨੂੰ ਦੇਖੀਏ।
ਕੁਛ ਚੀਜ਼ਾਂ ਆ ਨਾ ਜਿਹੜੀਆਂ ਸਾਨੂੰ ਕਰਨੀਆਂ ਹੀ ਪੈਣੀਆਂ ਆ ਨਾ ਚਾਹੁੰਦਿਆਂ ਹੋਇਆਂ ਵੀ। ਲਾਈਕ ਹੁਣ ਸਕੂਲਸ ਦੇ ਵਿੱਚ ਅਪਾਰ ਆਈਡੀ ਮੰਗੀ ਜਾ ਰਹੀ ਆ, ਤੁਹਾਡਾ ਦਿਲ ਕਰੇ ਜਾਂ ਨਾ ਕਰੇ, ਜੇ ਨਿਆਣੇ ਪੜ੍ਹਾਉਣੇ ਆ ਤੇ ਤੁਹਾਨੂੰ ਉਹ ਆਈਡੀ ਦੇਣੀ ਪੈਣੀ ਆ। ਅਚਾਨਕ ਇਹ ਵਾਰਨਿੰਗ ਆ ਜਾਂਦੀ ਸਕੂਲ ਤੋਂ ਕਿ ਇੰਨੀਆਂ ਆਈਡੀਜ਼ ਜਮ੍ਹਾਂ ਕਰਾਓ ਜੀ, ਪੇਰੈਂਟਸ ਦੀਆਂ ਸਾਰੀਆਂ ਆਈਡੀਜ਼, ਤੁਸੀਂ ਕੀ ਜੌਬ ਕਰਦੇ ਆ, ਤੁਹਾਡੀ ਐਨੂਅਲ ਇਨਕਮ ਕੀ ਆ, ਆਧਾਰ ਕਾਰਡ, ਪੇਰੈਂਟਸ ਦੇ ਆਧਾਰ ਕਾਰਡ, ਬੱਚਿਆਂ ਦੇ ਆਧਾਰ ਕਾਰਡ, ਸਭ ਕੁਝ ਜਮ੍ਹਾਂ ਕਰਾਓ, ਇੱਕ ਕੰਸੈਂਟ ਬਣਾ ਕੇ ਦਿਓ। ਬਹੁਤ ਲੋਕਾਂ ਨੇ ਨਹੀਂ ਦਿੱਤੀ, ਪਰ ਦੇਣੀ ਪੈਣੀ ਆ। ਸਕੂਲ ਸਕੂਲ ਵੱਲੋਂ ਆਰਡਰਸ ਆਏ ਆ, ਪਰ ਆਰਡਰ ਸਕੂਲ ਦੇ ਨਹੀਂ ਆ, ਆਰਡਰ ਗਵਰਨਮੈਂਟ ਦੇ ਆ। ਜੇ ਤੁਹਾਨੂੰ ਯਾਦ ਹੋਵੇ, ਜਦੋਂ ਸਾਡੇ ਪ੍ਰਾਈਮ ਮਿਨਿਸਟਰ ਜੀ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਾਈਮ ਮਿਨਿਸਟਰ ਬਣੇ ਤੇ ਉਹਨਾਂ ਨੇ ਨਾ ਜਨਤਾ ਨੂੰ ਸਭ ਤੋਂ ਪਹਿਲੀ ਅਪੀਲ ਜਿਹੜੀ ਕੀਤੀ ਸੀਗੀ ਮੁੱਢਲੇ ਦਿਨਾਂ ਦੇ ਵਿੱਚ, ਉਹਨਾਂ ਨੇ ਕਿਹਾ ਸੀ ਹਰੇਕ ਦਾ ਖਾਤਾ ਬੈਂਕ ਵਿੱਚ ਹੋਣਾ ਚਾਹੀਦਾ ਹੈ ਤੇ ਜਿਨ੍ਹਾਂ ਦੇ ਨਹੀਂ ਵੀ ਖੁੱਲੇ ਉਹ ਵੀ ਖੁਲਵਾ ਲਓ। ਤੇ ਉਦੋਂ ਬੜੇ ਫ੍ਰੀ ਖਾਤੇ ਵੀ ਖੋਲ੍ਹੇ ਗਏ ਜਿਨ੍ਹਾਂ ਵਿੱਚ ਗੌਰਮੈਂਟ ਆਪ ਹੀ ਪੰਜ ਪੰਜ ਸੌ ਰੁਪਇਆ ਵੀ ਜਿਹੜਾ ਸੀ ਗੌਰਮੈਂਟ ਵੱਲੋਂ ਆਇਆ, ਕੁਛ ਕਾਰਡਸ ਦੇ ਅਕੋਰਡਿੰਗਲੀ ਕਿ ਹਾਂ ਵੀ ਇਹਨਾਂ ਦੇ ਕੋਈ ਫਾਈਨੈਂਸ ਨਹੀਂ ਹੈਗੀ ਇਹਨਾਂ ਦੇ ਕੋਲ, ਤੇ ਉਹਨਾਂ ਖਾਤਿਆਂ ਦੇ ਵਿੱਚ ਪੰਜ ਪੰਜ ਸੌ ਰੁਪਇਆ ਜਿਹੜਾ ਸੀਗਾ ਨਾ ਗੌਰਮੈਂਟ ਵੱਲੋਂ ਦਿੱਤਾ ਗਿਆ ਸੀਗਾ। ਫ੍ਰੀ ਖਾਤਾ ਖੋਲ੍ਹਣ ਦੀ ਸਕੀਮ ਸੀਗੀ ਉਹ।
ਧੰਨਵਾਦ ਪਿਤਾ ਪਰਮੇਸ਼ਰ।
ਕਿਉਂ ਸੀ ਉਹ ਖਾਤਾ ਖੋਲ੍ਹਣ ਦੀ ਸਕੀਮ? ਜਦੋਂ ਉਹ ਖਾਤੇ ਖੁਲਵਾਏ ਗਏ ਸੀਗੇ ਨਾ, ਉਦੋਂ ਹੀ ਇਹ ਪਲਾਨ ਕਰ ਲਿਆ ਗਿਆ ਸੀਗਾ ਕਿ ਬਹੁਤ ਜਲਦ ਮਨੀ ਕੰਟਰੋਲ ਕਰ ਲਈ ਜਾਏਗੀ, ਪੈਸਾ ਕੰਟਰੋਲ ਕੀਤਾ ਜਾਏਗਾ। ਜੋ ਅੱਜ ਸਾਡੇ ਹੱਥਾਂ ਦੇ ਵਿੱਚ ਨੋਟ ਆ, ਤੁਸੀਂ ਵੇਖੋ ਕਿ ਉਹ ਇੰਨਾ ਲੌਂਗ ਲਾਸਟਿੰਗ ਨਹੀਂ ਹੈਗਾ ਜਿੰਨੇ ਪਹਿਲਾਂ ਸੀਗੇ, ਇੰਨਾ ਰੋਬ ਜਿਹਾ ਨਹੀਂ ਉਹਦਾ ਹੈਗਾ, ਇੰਨੀ ਡਿਊਰੇਬਿਲਿਟੀ ਜਿਹਨੂੰ ਆਪਾਂ ਕਹਿ ਦਿੰਦੇ ਆ ਹਨਾ ਕਿ ਕਾਢ ਕੱਢ ਸਕੇ, ਉਹ ਚੀਜ਼ ਨਹੀਂ ਉਹਦੇ ਅੰਦਰ ਹੈਗੀ। ਦਸਾਂ ਦਿਨਾਂ 'ਚ ਉਹਦੀ ਮਿੱਝ ਜਿਹੀ ਨਿਕਲ ਜਾਂਦੀ ਆ।
ਉਹ ਪਹਿਲਾਂ ਹੀ ਧਿਆਨ 'ਚ ਰੱਖਿਆ ਗਿਆ ਕਿ ਇਹ ਬਹੁਤ ਲੰਮੇ ਸਮੇਂ ਤੱਕ ਤੇ ਇਹਨੇ ਚੱਲਣਾ ਵੀ ਨਹੀਂ ਹੈ, ਉਹ ਬਹੁਤ ਲੰਮੇ ਸਮੇਂ ਤੱਕ ਚੱਲਣ ਵਾਲਾ ਨਹੀਂ ਹੈ। ਸਮਝਦਾਰ ਲਈ ਇਸ਼ਾਰਾ ਕਾਫੀ ਹੁੰਦਾ ਨਾ। ਤੇ ਉਹਨੂੰ ਕੰਟਰੋਲ ਕੀਤਾ ਗਿਆ, ਕੰਟਰੋਲ ਕੀਤਾ ਜਾ ਰਿਹਾ। ਸੂਨ ਤੁਸੀਂ ਦੇਖੋਗੇ ਕਿ ਯੂ ਪੀ ਆਈ, ਜੀ ਪੇ ਹੋਰ ਕੰਟਰੀਜ਼ ਵਿੱਚ ਵੀ ਚੱਲਣੀ ਸ਼ੁਰੂ ਹੋ ਗਈ। ਅੱਗੇ ਇਹ ਸਰਵਿਸ ਜਿਹੜੀ ਆ, ਹੋਰ ਤੁਸੀਂ ਕਿਸੇ ਏਅਰਪੋਰਟ ਤੇ ਜਾਂਦੇ, ਕਿਸੇ ਕੰਟਰੀ ਵਿੱਚ ਜਾਂਦੇ ਆ, ਇਹ ਸਰਵਿਸ ਨਹੀਂ ਚੱਲਦੀ, ਬਟ ਬਹੁਤ ਜਲਦ ਥੋੜ੍ਹੇ ਮਹੀਨਿਆਂ ਦੇ ਵਿੱਚ ਕਹਿ ਲਓ ਜਾਂ ਇੱਕ ਅੱਧੇ ਸਾਲ ਦੇ ਵਿੱਚ ਵਿੱਚ ਇਹ ਸਰਵਿਸ ਜਿਹੜੀ ਆ ਨਾ, ਇਹ ਦੂਜੇ ਕੰਟਰੀਜ਼ ਦੇ ਵਿੱਚ ਵੀ, ਕੁਛ ਕੰਟਰੀਜ਼ ਦੇ ਵਿੱਚ ਚੱਲਣੀ ਸ਼ੁਰੂ ਹੋ ਜੂਗੀ। ਔਰ ਜਿਸ ਦਿਨ ਤੁਹਾਨੂੰ ਇਹ ਸਮਝ ਆ ਗਈ ਜਾਂ ਸੁਣਨ ਨੂੰ ਮਿਲ ਗਿਆ ਕਿ ਇਹ ਦੂਜੀ ਕੰਟਰੀ ਦੇ ਵਿੱਚ ਵੀ ਚੱਲਣ ਲੱਗ ਗਈ ਹੈ ਇਹ ਸਰਵਿਸ, ਉਹ ਦਿਨ ਬਹੁਤ ਜ਼ਿਆਦਾ ਕਲੋਜ਼ ਹੋਊਗਾ ਨੋਟ ਦੇ ਖਤਮ ਹੋਣ ਦੇ। ਸੋ ਜੇ ਦੱਬ ਦੁੱਬ ਕੇ ਰੱਖੇ ਤਾਂ ਮੈਨੂੰ ਦੇ ਜਿਓ, ਬਹੁਤ ਵੱਡਾ ਭਵਨ ਬਣਦਾ, ਆਪਾਂ ਫਟਾਫਟ ਕੰਮ ਕਰ ਲਈਏ। ਪ੍ਰੇਜ਼ the Lord. ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇਣ। ਪਲੀਜ਼ ਲੀਗਲ ਤਰੀਕੇ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰਿਓ, ਕੁਛ ਵੀ ਇਲੀਗਲ ਨਹੀਂ ਹੋਣਾ ਚਾਹੀਦਾ ਸਾਡੀ ਲਾਈਫ ਦੇ ਵਿੱਚ। ਵਚਨ ਵੀ ਆਪਾਂ ਨੂੰ ਅਲਾਓ ਨਹੀਂ ਕਰਦਾ ਇਲੀਗਲ ਕਰਨ ਨੂੰ, ਲੀਗਲੀ ਹੀ ਆਪਾਂ ਨੂੰ ਚੱਲਣਾ ਚਾਹੀਦਾ ਆ, ਕਿਉਂਕਿ ਜੇ ਆਪਾਂ ਲੀਗਲ ਆ ਨਾ ਤੇ ਫਿਰ ਭੈ ਨਹੀਂ ਆ, ਤੇ ਜੇ ਆਪਾਂ ਇਲੀਗਲ ਆ, ਉਹ ਕੰਮ ਜਿਹੜੇ ਗੈਰ ਕਾਨੂੰਨੀ ਆ ਜੇ ਉਹ ਕਰਾਂਗੇ ਤੇ ਫਿਰ ਗੜਬੜ ਆ। ਉਹ ਠੀਕ ਆ, ਕਈਆਂ ਥਾਵਾਂ ਤੇ ਟੈਕਸ ਲੱਗਦੇ ਆ, ਹੋਰ ਚੀਜ਼ਾਂ, ਚਲੋ ਕੋਈ ਨਹੀਂ, ਉਹ ਟੈਕਸ ਵੀ ਆਪਾਂ ਨੂੰ ਬਹੁਤ ਸਾਰੀਆਂ ਫੈਸਿਲਿਟੀਜ਼ ਦੇਣ ਦੇ ਲਈ ਕੱਟੇ ਜਾਂਦੇ ਆ। ਜੇ ਅਸੀਂ ਇਹ ਸੋਚਦੇ ਆ ਕਿ ਸਾਡੇ ਫੌਜੀ ਭਰਾ ਜਿਹੜੇ ਆ ਉਹ ਸਰਹੱਦਾਂ ਤੇ ਖਲੋਤੇ ਆ ਤੇ ਇਹਨਾਂ ਦੀਆਂ ਤਨਖਾਹਾਂ ਸੋਹਣੀਆਂ ਹੋਣੀਆਂ ਚਾਹੀਦੀਆਂ ਆ, ਤੇ ਉਹ ਸਾਡੇ ਟੈਕਸ ਤੋਂ ਹੀ ਪੇ ਕੀਤੀਆਂ ਜਾਂਦੀਆਂ ਆ। ਇਹ ਰੋਡ ਬਣਦੇ ਆ, ਹੋਰ ਚੀਜ਼ਾਂ ਜਿਹੜੀਆਂ ਆ ਜਿਨ੍ਹਾਂ ਦੇ ਅਸੀਂ ਹਰ ਰੋਡ ਦੇ ਉੱਤੇ ਤੇ ਟੋਲ ਪਲਾਜ਼ਾ ਨਹੀਂ ਨਾ ਹੁੰਦਾ, ਕਿੰਨੇ ਗ੍ਰਾਮੀਣ ਜਿਹੜੇ ਆ ਰੋਡ ਆ, ਲਿੰਕ ਰੋਡ ਆ, ਜਿਹੜੇ ਗੌਰਮੈਂਟ ਦੇ ਖਾਤੇ ਚੋਂ ਬਣਦੇ ਆ, ਗੌਰਮੈਂਟ ਦੇ ਖਾਤੇ ਚੋਂ ਗ੍ਰਾਂਟਾਂ ਆਉਂਦੀਆਂ ਆ, ਸਰਕਾਰੀ ਟੀਚਰਸ ਨੂੰ ਸੈਲਰੀਜ਼ ਜਾਂਦੀਆਂ ਆ, ਸੋ ਸਿਕਿਉਰਿਟੀ ਦੀਆਂ ਜਿੰਨੇ ਵੀ ਇੰਤਜ਼ਾਮ ਆ, C R P F, ਬੀ ਐਸ ਐਫ, ਪੁਲਿਸ ਹੋ ਗਈ, ਆਰਮੀ ਹੋ ਗਈ, ਗੌਰਮੈਂਟ ਟੀਚਰਸ ਹੋ ਗਏ, ਗੌਰਮੈਂਟ ਇੰਜੀਨੀਅਰਸ ਹੋ ਗਏ। ਸੋ ਸਰਕਾਰੀ ਅਹੁਦਿਆਂ 'ਤੇ ਜਿੰਨੇ ਵੀ ਸਾਡੇ ਭੈਣ ਭਰਾ ਕੰਮ ਕਰ ਰਹੇ ਆ, ਉਹ ਸਾਰੀਆਂ ਸਾਡੇ ਟੈਕਸਿਸ ਤੇ ਜਿੰਨੇ ਵਿੱਚੋਂ ਹੀ ਜਿਹੜੇ ਟੈਕਸ ਅਸੀਂ ਪੇ ਕਰਦੇ, ਉਹਨਾਂ ਵਿੱਚੋਂ ਪੇ ਕੀਤੀਆਂ ਜਾਂਦੀਆਂ ਆ, ਤਾਂ ਕਿਤੇ ਨਾ ਕਿਤੇ ਉਹਦਾ ਲਾਭ ਸਾਡੇ ਹੀ ਦੇਸ਼ ਦੇ ਵਿੱਚ ਆਉਂਦਾ ਆ। ਸੋ ਮੈਂ ਤਾਂ ਇਹ ਕਹੂੰਗੀ ਕਿ ਸਾਨੂੰ ਜ਼ਰੂਰ ਜਿਹੜਾ ਆ ਉਹ ਲੀਗਲ ਵੇ ਦੇ ਨਾਲ ਚੱਲਣਾ ਚਾਹੀਦਾ ਆ, ਕਿਉਂਕਿ ਜੇ ਆਪਾਂ ਲੀਗਲ ਚੱਲਾਂਗੇ ਤਾਂ ਪਰਮੇਸ਼ਵਰ ਦਾ ਅਨੁਗ੍ਰਹਿ ਵੀ ਸਾਡੇ ਜੀਵਨ ਦੇ ਵਿੱਚ ਬਣਿਆ ਰਹੂਗਾ। ਤੇ ਬਾਕੀ ਤੁਹਾਨੂੰ ਦੱਸ ਦਿੱਤਾ ਵੀ ਜੇ ਭਾਈ ਤੁਸੀਂ ਆਪਣੀਆਂ ਚੀਜ਼ਾਂ, ਆਪਣੇ ਬਾਲ ਬੱਚੇ, ਆਪਣੇ ਆਪ ਨੂੰ ਬਚਾਉਣਾ ਆ ਤੇ ਆਪਣੇ ਸਭ ਕਾਹੇ ਦੇ ਨਾਲ ਪਰਮੇਸ਼ਵਰ ਦੀ ਮਹਿਮਾ ਕਰੋ। ਵਚਨ 'ਚ ਵੀ ਲਿਖਿਆ, ਆਪਣੇ ਸਭ ਕਾਸੇ ਦੇ ਨਾਲ ਪਰਮੇਸ਼ਵਰ ਦੀ ਮਹਿਮਾ ਕਰੋ। ਤੇ ਆਪਣਾ ਸਭ ਕਾਸਾ ਮਤਲਬ ਆਪਣੇ ਧੀਆਂ ਪੁੱਤਰਾਂ ਨੂੰ ਵੀ ਰੱਬ ਦੀ ਹਜ਼ੂਰੀ 'ਚ ਲੈ ਕੇ ਬੈਠਿਆ ਕਰੋ। ਆਪਣਾ ਮਾਲ ਧਨ, ਆਪਣੇ ਆਪ ਨੂੰ, ਆਪਣੇ ਘਰ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਮਾਲ ਡੰਗਰ ਨੂੰ ਵੀ। ਸੋ ਜੇਕਰ ਤੁਹਾਡੇ ਘਰਾਂ ਵਿੱਚ ਮਾਲ ਡੰਗਰ ਆ ਤੇ ਜਦੋਂ ਤੁਸੀਂ ਸੱਤਵੇਂ ਦਿਨ ਪਰਮੇਸ਼ਵਰ ਦੇ ਘਰ ਵਿੱਚ ਆਉਂਦੇ ਆ ਤੇ ਉਸ ਦਿਨ ਦੇ ਦੁੱਧ ਦੀ ਸੇਵਾ ਜਿਹੜੀ ਆ ਉਹ ਤੁਸੀਂ ਪਰਮੇਸ਼ਵਰ ਦੇ ਘਰ ਵਿੱਚ ਕਰਿਆ ਕਰੋ। ਜੇ ਤੁਹਾਡੇ ਘਰ ਦੇ ਵਿੱਚ ਹੋਰ ਚੀਜ਼ਾਂ ਆ, ਸਬਜ਼ੀਆਂ ਆ, ਹੋਰ ਚੀਜ਼ਾਂ ਆ, ਲਾਈਕ ਤੁਸੀਂ ਉਹਦੀ ਖੇਤੀ ਕਰਦੇ ਆ, ਤੇ ਸੰਡੇ ਨੂੰ ਤੁਸੀਂ ਪਰਮੇਸ਼ਵਰ ਦੇ ਘਰ ਵਿੱਚ ਲੈ ਕੇ ਆਇਆ ਕਰੋ। ਆਫਰਿੰਗਸ, ਟਾਈਥ ਵਫਾਦਾਰੀ ਦੇ ਨਾਲ, ਇਮਾਨਦਾਰੀ ਦੇ ਨਾਲ, ਮਨ ਮਰਜ਼ੀ ਦੇ ਨਾਲ ਨਹੀਂ, ਵਫਾਦਾਰੀ ਤੇ ਇਮਾਨਦਾਰੀ ਦੇ ਨਾਲ। ਮੈਂ ਨਾ ਬਹੁਤ ਸਾਰੇ ਭੈਣ ਭਰਾ ਜਿਹੜੇ
Yes, amen.
ਛੋਟੀਆਂ ਛੋਟੀਆਂ ਜੌਬਸ ਕਰਦੇ ਆ, ਇੰਨੀ ਵਫਾਦਾਰੀ ਦੇ ਨਾਲ ਉਹ ਆਪਣੀਆਂ ਆਫਰਿੰਗਸ ਤੇ ਟਾਈਥ ਦੇ ਵਿੱਚ ਪਰਮੇਸ਼ਵਰ ਦੇ ਨਾਲ ਚੱਲਦੇ, ਮੈਂ ਕਈ ਵਾਰੀ ਹੈਰਾਨ ਹੋ ਜਾਂਦੀ ਕਿ ਇਹਦੀ ਅਜੇ ਬਹੁਤ ਜ਼ਿਆਦਾ ਜ਼ਰੂਰਤ ਇਹਦੀ ਬਾਕੀ ਸੀ, ਪਰ ਇਹ ਪੂਰੀ ਵਫਾਦਾਰੀ ਦੇ ਨਾਲ ਉਹ ਪਰਮੇਸ਼ਵਰ ਦੇ ਘਰ ਵਿੱਚ ਆਪਣਾ ਹਿੱਸਾ ਦੇ ਕੇ ਗਿਆ।
Yes.
ਔਰ ਜਿੰਨੀ ਵੱਡੀ ਕਿਸੇ ਦੀ ਬਿਜ਼ਨਸ ਆ, ਜਿੰਨਾ ਵੱਡਾ ਕਿਸੇ ਦਾ ਕਾਰੋਬਾਰ ਆ, ਉਨਾ ਹੀ ਉਹ ਗੈਰ ਜ਼ਿੰਮੇਦਾਰ ਆ ਆਪਣੀਆਂ ਭੇਟਾਂ ਦੇ ਵਿੱਚ, ਦਸਵੰਦਾਂ ਦੇ ਵਿੱਚ, ਕਿਉਂਕਿ ਉਹਨੂੰ ਨਾ ਹੌਲ ਜਿਹਾ ਪੈਂਦਾ ਆ ਕਿ ਦਸ ਹਜ਼ਾਰ ਚੋਂ ਹਜ਼ਾਰ ਰੁਪਈਆ ਕੱਢਣਾ ਪੈਣਾ, ਤੁਹਾਡਾ ਭਲਾ ਹੋ ਜੇ ਹਜ਼ਾਰ ਰੁਪਈਆ ਤੇ ਬਹੁਤਾ, ਇਹਨਾਂ ਨੇ ਕੀ ਕਰਨਾ, ਇਹਨਾਂ ਨੂੰ ਹਜ਼ਾਰ ਹਜ਼ਾਰ ਦੇਣ ਲੱਗੇ ਤੇ ਇਹਨਾਂ ਨੇ ਕੀ ਕਰਨੇ ਆ, ਇਹ ਚੁੱਪ ਕਰਕੇ ਰੱਬ ਰੱਬ ਕਰਿਆ ਕਰਨ।
Hallelujah.
ਸੋ ਪ੍ਰਭੂ ਨੇ ਕਿਸੇ ਨਾ ਕਿਸੇ ਨੂੰ ਤਾਂ ਖੜੇ ਕਰ ਹੀ ਦੇਣਾ ਹੁੰਦਾ, ਪਰ ਉਹਦੇ ਨਾਲ ਕੀ ਹੁੰਦਾ ਕਿ ਮੁੜ ਕੇ ਉਹ ਹਜ਼ਾਰ ਰੁਪਈਆ ਨੁਕਸਾਨ ਦੇ ਰਾਹੀਂ ਨਿਕਲ ਜਵੇ, ਰਿਪੇਅਰ ਦੇ ਰਾਹੀਂ ਨਿਕਲ ਜਵੇ, ਬਿਮਾਰੀ ਦੇ ਰਾਹੀਂ ਨਿਕਲ ਜਵੇ।
Yes.
ਮੈਂ ਕਿਸੇ ਨੂੰ ਦੇਖੋ ਇਹ ਨਾ ਸਮਝੋ ਡਰਾਉਣਾ ਡਰਾਉਣਾ ਕੋਈ ਚੱਕਰ ਨਹੀਂ ਆ, ਸਮਝਾਉਣਾ ਹੀ ਸਾਰੀ ਗੱਲ ਆ, ਤੇ ਉਹ ਦੂਜੇ ਪਾਸਿਓਂ ਦੀ ਨਿਕਲ ਜਾਂਦਾ।
Hallelujah. ਸਭ ਤੋਂ ਬੱਚਿਆਂ ਨੂੰ ਬਿਜ਼ਨਸ ਨੂੰ ਧਿਆਨ ਰੱਖਣਾ ਚਾਹੀਦਾ।
ਤੇ ਇਸ ਲਈ ਕਿਰਪਾ ਕਰਕੇ
ਪਰਮੇਸ਼ਵਰ ਤੇ ਹੀ ਵਿਸ਼ਵਾਸ,
ਬੀਬੇ ਬੱਚੇ ਬਣ ਕੇ ਪ੍ਰਭੂ ਦੇ ਵਚਨਾਂ ਦੀ ਆਗਿਆਕਾਰੀ ਦੇ ਵਿੱਚ ਰਹਿਣਾ ਆ।
ਇੱਧਰ ਉੱਧਰ ਭੱਜਣਾ ਨਹੀਂ ਚਾਹੀਦਾ ਸਾਨੂੰ।
ਦਲੇਰੀ ਨਾਲ ਪ੍ਰਭੂ ਦੇ ਵਿੱਚ ਚੱਲੋ।
ਤੁਸੀਂ ਦੇਖਿਆ ਅਪਾਰ ਆਈਡੀ ਬਾਰੇ ਪਾਸਟਰ ਦਿਓਲ ਜੀ ਨੇ ਕੀ ਕਿਹਾ। ਉਹ ਕਹਿੰਦੇ ਕਿ ਇਹ ਚੀਜ਼ ਦੇਣੀ ਨਹੀਂ ਚਾਹੀਦੀ ਔਰ ਸਾਨੂੰ ਇਮਾਨਦਾਰੀ ਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਰਹਿਣਾ ਚਾਹੀਦਾ। ਜੋ ਵੀ ਭੇਟਾਵਾਂ ਪਰਮੇਸ਼ਵਰ ਸਾਨੂੰ ਬਰਕਤਾਂ ਦਿੰਦਾ, ਉਹਦੇ ਵਿੱਚ ਪਰਮੇਸ਼ਵਰ ਅੱਗੇ ਲੈਣਾ। ਹਮੇਸ਼ਾ ਪਰਮੇਸ਼ਵਰ ਦੇ ਨਾਲ ਵਫਾਦਾਰ ਰਹੋ। ਔਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ please subscribe, like, comment, share ਜ਼ਰੂਰ ਕਰ ਦੇਣਾ। ਇਹਦੇ ਵਿੱਚ ਬਹੁਤ ਪ੍ਰਾਰਥਨਾਵਾਂ, ਮਤਲਬ ਕਿ ਜਿਹੜੀ ਸਵੇਰ ਨੂੰ ਤੁਸੀਂ ਸੁਣ ਸਕਦੇ, ਦੁਪਹਿਰ ਨੂੰ, ਸ਼ਾਮ ਨੂੰ, ਆਪਣੀ ਪੂਰੀ ਫੈਮਿਲੀ ਦੇ ਨਾਲ ਬਹੁਤ ਪ੍ਰਾਰਥਨਾ ਹੈ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ ਔਰ ਇਸ ਪ੍ਰਾਰਥਨਾ ਜੋ ਵੀ ਇੱਥੇ ਵੀਡੀਓ ਪਾਣੀ ਹੈ ਵਚਨ ਬਾਰੇ ਜ਼ਰੂਰ ਸੁਣਨਾ। ਮੇਰੀ ਤਰਫ ਸੇ ਸਭ ਕੁਝ ਜੈ ਮਸੀਹ ਕੀ, ਹਾਲੇਲੂਇਆ, ਆਮੇਨ।